ਜੀ, ਕੀ ਕਿੱਦਾਂ ਹੋਇਆ ਸੀ ਇਹ ਹਾਦਸਾ?
ਅੱਗੇ ਬੈਠੇ, ਅੱਗੇ ਗੱਡੀ ਚੱਲ ਰਹੀ ਏ।
ਹਾਂ।
ਸਿੱਧੀ ਮਾਰੀ ਵਿੱਚ ਇਹਨੇ, ਇਹ ਨਹੀਂ ਵੀ ਮੈਂ ਵੇਖਿਆ ਬਚਾ ਲਈਏ।
ਹੂੰ।
ਬ੍ਰੇਕ ਲਾ ਲੈਂਦਾ, ਆਪਣੀ ਸਾਈਡ ਬਚਾ ਕੇ ਦੂਜੀ ਠੋਕ ਦਿੱਤੀ ਵਿੱਚ।
ਤੇ ਕਿੰਨੇ ਕੁ ਸਵਾਰੀਆਂ ਸੀ ਵੱਡੀ?
ਸਾਰੀ ਬੱਸ ਫੁੱਲ ਭਰੀ ਸੀ, ਅੱਗੇ ਪਿੱਛੇ ਖਲੋਤੀਆਂ ਸੀ, ਬ- ਖਲੋਣ ਨੂੰ ਥਾਂ ਨਹੀਂ ਸੀ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਜਲੰਧਰ ਜਾ ਰਹੇ ਸੀ।
ਤੁਹਾਡੇ ਨਾਲ ਇਕੱਲੇ ਸੀ ਤੁਸੀਂ, ਹੋਰ ਵੀ ਤੁਹਾਡੇ ਨਾਲ ਸੀਗੇ?
ਨਹੀਂ, ਮੇਰੇ ਨਾਲ ਘਰ ਦੇ ਵੀ ਸੀ ਆਵੇ ਨਾਲ।
ਤੇ ਜ਼ਖਮੀ ਕਿੰਨੇ ਲੋਕੀ ਹੋਏ ਹੋਰ?
ਜ਼ਖਮੀ ਬਹੁਤ ਹੋਏ ਆ ਵਿੱਚ, ਬਹੁਤ ਬਹੁਤੇ ਲੋਕਾਂ ਨੂੰ ਸੱਟਾਂ ਲੱਗੀਆਂ।
ਤੇ ਡਰਾਈਵਰ ਦਾ ਕਸੂਰ ਲੱਗਦਾ ਤੁਹਾਨੂੰ ਕਿ ਬੱਸ?
ਡਰਾਈਵਰ ਦਾ ਡਰਾਈਵਰ ਦਾ ਸਾਰੇ।
ਠੀਕ। ਬੱਸ 'ਚ ਬੈਠੇ ਸੀਗੇ?
ਹਾਂ, ਮੈਂ ਖੜੀ ਸੀ ਤੇ ਇਹ ਬੈਠੇ ਸੀ, ਮੈਂ ਇਹਨਾਂ ਦੇ ਨਾਲ ਹੀ ਏਦਾਂ ਖੜੀ ਆ।
ਕਿੰਨੀ ਕੁ ਸਵਾਰੀਆਂ ਸੀ ਬੈਠੀਆਂ ਬੱਸ 'ਚ?
ਸਵਾਰੀ ਭਰੀ ਪਈ ਬੱਸ।
ਉਸ ਤੋਂ ਬਾਅਦ ਕਿੱਥੇ ਕੁ ਜੀ accident ਹੋਇਆ?
ਆ ਜਿਹੜੀ ਖੁੱਡਾ ਲੰਘ ਕੇ, ਖੁੱਡੇ ਤੋਂ ਪੁਲ ਲੰਘ ਕੇ, ਪੁਲ ਪਾਰ ਕਰਕੇ ਥੋੜੀ ਦੂਰ ਤੇ ਮੋੜ ਨਹੀਂ ਮੁੜਦਾ ਇੱਕ।
ਕੁਛ ਕਾਰਨ ਪਤਾ ਲੱਗਾ ਕਿੱਦਾਂ ਹੋਇਆ accident?
ਇਹ ਤੈਨੂੰ ਦੱਸਣ ਲੱਗੇ ਨਾ ਵੀ ਅੱਗੋਂ truck ਜਿਹੜਾ ਨਹੀਂ ਛੇ ਮੀਟਰ ਲਾਉਂਦੇ ਨੇ, ਜਿਹਦੇ ਵੱਡੀ ਗੱਡੀ ਹੁੰਦੀ, truck ਵਾਂਗੂ ਵੱਡਾ ਵਾ, ਬੋਲਟ ਜਿਹਾ ਲੱਗਾ ਹੁੰਦਾ ਹੈ।
ਹੂੰ। ਹੂੰ।
ਉਹਨੇ ਯਕਦਮ ਐ ਨੂੰ ਮੋੜੀ ਹੈ, ਜਿੱਦਾਂ ਮੋੜੀ ਉਹ ਬੱਸ ਬੜੀ ਬ੍ਰੇਕ ਮਾਰੀ ਪਰ ਬੱਸ ਰੁਕੀ ਨਹੀਂ, ਉਹਦੇ ਵਿੱਚ ਜਾ ਕੇ ਵੱਜੀ ਹੈ।
ਕਿੰਨੇ ਕੁ ਲੋਕ ਜ਼ਖਮੀ ਹੋਏ ਇਹਦੇ ਵਿੱਚ?
ਕਿੰਨੇ ਨੇ ਉੱਥੇ, ਕਿੰਨੇ ਪਏ ਸੀ, ਹੁਣ ਪਤਾ ਨਹੀਂ ਉਹਨਾਂ ਨੂੰ ਕਿੱਥੇ ਕਿੱਥੇ ਲੈ ਗਏ ਨੇ। ਸਾਨੂੰ ਇੱਕ ਐਂਬੂਲੈਂਸ ਆਈ ਹੈ, ਉਹ ਸਾਨੂੰ ਆ ਪੰਜ ਛੇ ਬੰਦੇ ਇੱਥੇ ਲਿਆਂਦੇ ਨੇ, ਬਾਕੀਆਂ ਦਾ ਨਹੀਂ ਮੈਨੂੰ ਪਤਾ ਕਿੰਨੇ ਕੁ ਆਏਗਾ ਕਿੰਨੇ ਕੁ ਨਹੀਂ।
ਜਿਹੜਾ ਇੱਕ ਬੱਸ ਹਾਦਸਾ ਹੋਇਆ ਆ, ਕੀ ਮਾਮਲਾ ਆ ਔਰ ਕਿੰਨੇ ਪੇਸ਼ੈਂਟ ਆਏ ਆ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ S M O doctor Manmohan, civil hospital Dasuya. ਅੱਜ ਕੋਈ ਜਲੰਧਰ ਬੱਸ ਜਾ ਰਹੀ ਸੀ, ਜਿਹੜਾ ਖੁੱਡੇ ਲਾਗੇ ਅ, ਕਿਸੇ ਟਿੱਪਰ ਦੇ ਨਾਲ ਵੱਜਣ ਨਾਲ accident ਹੋ ਗਿਆ। ਸਾਡੇ ਕੋਲ ਨੌ ਪੇਸ਼ੈਂਟ ਆਏ ਅਤੇ ਜੋ ਸਾਡੀਆਂ ਸੇਵਾਵਾਂ ਸੀ, ਤੁਰੰਤ ਉਹਨਾਂ ਨੂੰ ਸਾਰੀ ਫਸਟ ਏਡ ਦਿੱਤੀ ਆ। ਉਹਦੇ ਵਿੱਚ ਅ, ਜਿਹੜੇ ਸਾਡੇ ਕੋਲ ਪੇਸ਼ੈਂਟ ਆਏ ਆ, ਸਾਰੇ ਸਟੇਬਲ ਹੀ ਆ, ਕੋਈ ਸੀਰੀਅਸ ਨਹੀਂ ਹੈਗਾ। ਥੋੜ੍ਹੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਸੀ, ਇੱਕ ਅੱਧੇ ਪੇਸ਼ੈਂਟ ਦੇ ਫਰੈਕਚਰ ਲੱਗਦਾ, ਪਰ ਕੋਈ ਐਸੀ ਗੱਲ ਨਹੀਂ ਹੈ। ਸਾਰਾ ਵਧੀਆ ਤਰੀਕੇ ਨਾਲ ਮੈਨੇਜ ਹੋ ਗਿਆ, ਕੋਈ ਕੁਛ ਵੀ ਮੰਦਭਾਗਾ ਨਹੀਂ ਹੈ।